ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਹੀ ਵਡਭਾਗੇ ਜੀਵ ਜੋ ਪਰਮ ਪਿਤਾ ਪਰਮਾਤਮਾ ਦੀ ਮਿੱਠੀ ਯਾਦ ਅੰਦਰ ਜੁੜ ਕਰਕੇ ਮੇਰੇ ਸਾਹਿਬਾਂ ਦੇ ਗੁਣ ਗਾ ਰਹੇ ਸੀ। ਕੁਝ ਗੁਰਮੁਖ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਮਾਲਕ ਦੀਆਂ ਗੁਣ ਗਾਉਂਦੇ ਐ, ਵਡਿਆਈਆਂ ਸੁਣਦੇ ਐ, ਆਪ ਜਪਦੇ ਐ, ਅਵਰਾ ਨਾਮ ਜਪਾਉਂਦੇ ਆ। ਬੜੀ ਅਤੀ ਜ਼ਰੂਰੀ ਹੈ ਗੁਰਮੁਖ ਪਿਆਰੋ, ਪਾਤਸ਼ਾਹ ਦੇ ਬਚਨਾਂ ਨੂੰ ਮੰਨਣਾ, ਆਪ ਵੀ ਜਪਣਾ ਅਤੇ ਜਪਾਉਣਾ ਵੀ ਹੈ। ਜਪਦੇ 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 ਕੀ ਹੋਏਗਾ? ਜਦੋਂ ਆਪਾਂ ਗੁਰਮੰਤਰ ਨੂੰ ਦ੍ਰਿੜ ਕਰਾਂਗੇ, ਫਿਰ ਇਹ ਸੁੱਤਾ ਪਿਆ ਮਨ ਜਾਗ ਜਾਏਗਾ। ਇਹ ਸੁੱਤਾ ਪਿਆ ਮਨ ਜਾਗ ਜਾਏਗਾ। ਬਹੁਤ ਸਾਰੇ ਗੁਰਮੁਖਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਸਿਮਰਨ ਕਿਉਂ ਕਰਦੇ ਹਾਂ? ਸਿਮਰਨ ਕਰਨ ਦੇ ਦੋ ਤਿੰਨ ਮੇਨ ਕਾਰਨ ਹੁੰਦੇ ਆ, ਮੁੱਖ ਕਾਰਨ ਹੁੰਦੇ ਆ ਗੁਰਮੁਖ ਪਿਆਰਿਓ। ਪਹਿਲਾ ਸਿਮਰਨ ਕਰਨ ਦਾ ਕਾਰਨ ਕਿ ਆਪਾਂ ਨੇ ਇਸ ਸੁੱਤੇ ਪਏ ਮਨ ਨੂੰ ਜਗਾਉਣਾ ਹੈ। ਇਸ ਸੁੱਤੇ ਪਏ ਮਨ ਨੂੰ ਜਗਾਉਣਾ ਹੈ। ਜਦੋਂ ਅਸੀਂ ਗੁਰਮੰਤਰ ਨੂੰ ਦ੍ਰਿੜ ਕਰਾਂਗੇ, ਗੁਰਮੰਤਰ ਦਾ ਸਿਮਰਨ ਕਰਾਂਗੇ, ਤਾਂ ਗੁਰਮੁਖ ਪਿਆਰਿਓ ਸਾਡਾ ਸੁੱਤਾ ਪਿਆ ਮਨ ਜਾਗਦਾ। ਜਿੱਦਾਂ ਮੇਰੇ ਪਾਤਸ਼ਾਹ ਗੁਰਬਾਣੀ 'ਚ ਫਰਮਾਨ ਕਰਦੇ ਐ, ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਸਿਮਰਨ ਕਰ ਕਰਕੇ ਆਪਾਂ ਨੇ ਸੁੱਤੇ ਪਏ ਮਨ ਨੂੰ ਜਗਾਉਣਾ ਹੈ ਗੁਰਮੁਖ ਪਿਆਰਿਓ। ਦੂਜਾ ਸਿਮਰਨ ਉਸ ਤੋਂ ਬਾਅਦ ਜਦੋਂ ਸਾਡਾ ਮਨ ਜਾਗ ਜਾਂਦਾ ਹੈ, ਆਪਾਂ ਨੇ ਫਿਰ ਸਿਮਰਨ ਛੱਡਣਾ ਨਹੀਂ, ਫੇਰ ਵੀ ਆਪਾਂ ਨੇ ਸਿਮਰਨ ਕਰਨਾ ਹੈ। ਫਿਰ ਸਿਮਰਨ ਕਾਹਦੇ ਲਈ ਕਰਨਾ? ਫਿਰ ਸਿਮਰਨ ਆਪਾਂ ਨੇ ਸ਼ਬਦਾਂ ਨੂੰ ਪ੍ਰਗਟ ਕਰਨ ਦੇ ਲਈ ਕਰਨਾ।
ਸ਼ਬਦਾਂ ਨੂੰ ਪ੍ਰਗਟ ਕਰਨ ਦੇ ਲਈ। ਉਹ ਕਿਹੜੇ ਸ਼ਬਦ ਨੇ ਜਿਹੜੇ ਆਪਾਂ ਨੇ ਪ੍ਰਗਟ ਕਰਨੇ ਆ? ਉਹ ਉਹ ਸ਼ਬਦ ਨੇ ਜਿਸ ਸ਼ਬਦ ਨੂੰ ਪ੍ਰਗਟ ਕਰਕੇ ਆਪਾਂ ਮਾਲਕ ਦੇ ਨਾਲ ਮਿਲਾਪ ਕਰ ਸਕਦੇ ਹਾਂ, ਮਾਲਕ ਦੇ ਨਾਲ ਮਿਲਾਪ ਕਰ ਸਕਦੇ ਹਾਂ। ਜਿੱਦਾਂ ਰੋਜ਼ ਆਪਾਂ ਕਥਾ ਨਹੀਂ ਅਰਦਾਸ ਦੇ ਵਿੱਚ ਸੁਣਦੇ ਹਾਂ, ਕੀ ਸੁਣਦੇ ਹਾਂ? ਜਿੱਦਾਂ ਗੁਰੂ ਘਰ ਦਾ ਵਜ਼ੀਰ ਹਰ ਰੋਜ਼ ਅਰਦਾਸ ਕਰਦਾ ਹੈ, ਅਰਦਾਸ ਦੇ ਵਿੱਚ ਇਹ ਬਚਨ ਬੋਲਦਾ ਹੈ। ਕੀ ਕਹਿੰਦਾ? ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲੇ। ਉਹ ਕਿਹੜਾ ਸ਼ਬਦ ਹੈ ਜਿਹਦੀ ਆਪਾਂ ਨੇ ਖੋਜ ਕਰਨੀ ਹੈ? ਕਿੱਦਾਂ ਖੋਜਾਂਗੇ ਆਪਾਂ? ਪਹਿਲੀ ਵਾਰ ਆਪਾਂ ਨੇ ਉਸ ਸ਼ਬਦ ਦੀ ਖੋਜ ਕਰਨੀ ਹੈ। ਇਹ ਸ਼ਬਦ ਖੋਜਣ ਦੇ ਲਈ ਸਾਨੂੰ ਸਿਮਰਨ ਕਰਨਾ ਪਏਗਾ। ਸਿਮਰਨ ਕਰ ਕਰਕੇ ਆਪਾਂ ਨੇ ਉਸ ਸ਼ਬਦ ਦੀ ਖੋਜ ਕਰਨੀ ਹੈ। ਜਦੋਂ ਗੁਰਮੁਖ ਪਿਆਰਿਓ ਉਹ ਸ਼ਬਦ ਆਪਣੇ ਅੰਦਰ ਪ੍ਰਗਟ ਹੋ ਜਾਂਦਾ ਹੈ, ਆਪਣੇ ਅੰਦਰ ਪ੍ਰਗਟ ਹੋ ਜਾਂਦਾ ਹੈ, ਫਿਰ ਮੇਰੇ ਪਾਤਸ਼ਾਹ ਇਹ ਜਿਹੜਾ ਆਪਣਾ ਨੂੰ ਸਰੀਰ ਮਿਲਿਆ ਹੋਇਆ, ਇਹ ਜਿਹੜਾ ਤਨ ਰੂਪੀ ਆਪਾਂ ਨੂੰ ਮਕਾਨ ਮਿਲਿਆ ਹੋਇਆ, ਫਿਰ ਮੇਰੇ ਪਾਤਸ਼ਾਹ ਇਸ ਨੂੰ ਕਹਿੰਦੇ ਹੈ ਕਿ ਜਦੋਂ ਤੇਰੇ ਅੰਦਰ ਭਲਿਆ ਸ਼ਬਦ ਪ੍ਰਗਟ ਹੋ ਗਿਆ ਤਾਂ ਹੁਣ ਇਹ ਤੇਰਾ ਸਰੀਰ ਭਾਗਾਂ ਭਰਿਆ ਹੋ ਗਿਆ, ਇਹ ਸਰੀਰ ਭਾਗਾਂ ਭਰਿਆ ਹੋ ਗਿਆ। ਗੁਰਮੁਖ ਪਿਆਰੋ, ਜੋ ਆਪਾਂ ਹਾਂ, ਆਪਾਂ ਕੌਣ ਆ? ਆਪਾਂ ਇੱਕ ਮਨ ਆ, ਤਨ ਨਹੀਂ ਆਪਾਂ ਹੈਗੇ। ਤਨ ਆਪਾਂ ਨੂੰ ਰਹਿਣ ਦੇ ਲਈ ਇੱਕ ਮਕਾਨ ਮਿਲਿਆ ਹੋਇਆ, ਪਰ ਇਸ ਦੁਨੀਆ 'ਤੇ ਜਾਣ ਤੋਂ ਪਹਿਲਾਂ ਆਪਾਂ ਨੇ ਜਿੱਥੇ ਇਸ ਮਨ ਨੂੰ ਮਾਲਕ ਦੇ ਨਾਲ ਮਿਲਾਉਣਾ ਹੈ, ਇਸ ਮਨ ਦੀ ਮੈਲ ਲਾਹੁਣੀ ਹੈ, ਇਹ ਮਨ ਨੂੰ ਪ੍ਰਵਾਨਗੀ ਦਿਵਾਉਣੀ ਹੈ ਮਾਲਕ ਦੇ ਕੋਲੋਂ, ਇਹਦੇ ਨਾਲ ਨਾਲ ਆਪਾਂ ਨੇ ਤਨ ਨੂੰ ਵੀ ਪ੍ਰਵਾਨਗੀ ਦਿਵਾਉਣੀ ਹੈ, ਤਨ ਨੂੰ ਵੀ ਪ੍ਰਵਾਨਗੀ ਦਿਵਾਉਣੀ ਆ। ਜਿੱਦਾਂ ਮਨ ਤੇ ਤਨ ਹੈ, ਉਹਦਾ ਪ੍ਰਵਾਨਗੀ ਦਿਵਾਉਣੀ ਹੈ। ਜੇ ਆਪਾਂ ਮਨ ਨੂੰ ਤੇ ਪ੍ਰਵਾਨਗੀ ਦਵਾ ਲਈ, ਪਰ ਤਨ ਨੂੰ ਪ੍ਰਵਾਨਗੀ ਨਾ ਦਵਾਈ, ਆਪਣਾ ਮਿਲਾਪ ਹੋਣਾ ਹੁੰਦਾ ਰੁਕ ਜਾਏਗਾ। ਕਿਉਂ? ਕਿਉਂਕਿ ਜਿਹੜਾ ਮਨ ਹੈ, ਜੋ ਆਪਾਂ ਹਾਂ, ਆਪਾਂ ਗੁਰਮੁਖ ਪਿਆਰਿਓ, ਸਾਨੂੰ ਬਹੁਤ ਵੱਡਾ ਅਹੁਦਾ ਮਿਲਿਆ ਹੋਇਆ ਹੈ। ਹੁਣ ਜਿਹੜਾ ਤਨ ਹੈ, ਇਸ ਤਨ ਨੂੰ ਆਪਾਂ ਜਿੱਥੇ ਮਕਾਨ ਆਖੀਏ ਨਾ, ਇਸ ਦੇ ਹੋਰ ਵੀ ਕਈ ਨਾਮ ਨੇ। ਜਿੱਦਾਂ ਇਸ ਨੂੰ ਖੇਤ ਵੀ ਆਖੇ, ਇਸ ਨੂੰ ਪਿੰਡ ਵੀ ਆਖੇ, ਇਸ ਨੂੰ ਸ਼ਹਿਰ ਵੀ ਆਖੇ, ਇਸ ਨੂੰ ਕਿਲ੍ਹਾ ਵੀ ਆਖੇ। ਹੁਣ ਇਸ ਸ਼ਹਿਰ ਦੇ ਅੰਦਰ ਗੁਰਮੁਖ ਪਿਆਰਿਓ ਕਰੋੜਾਂ ਜੀਵ ਵਸਦੇ ਆ। ਇਸ ਸ਼ਹਿਰ ਦੇ ਅੰਦਰ ਕਰੋੜਾਂ ਜੀਵ ਵਸਦੇ ਆ। ਉਹਨਾਂ ਕਰੋੜਾਂ ਜੀਵਾਂ ਦਾ ਮਨ ਰਾਜਾ ਹੈ। ਜਿੱਥੇ ਮਨ ਨੇ ਆਪਣੇ ਆਪ ਨੂੰ ਆਜ਼ਾਦ ਕਰਵਾਉਣਾ, ਉੱਥੇ ਇਹ ਤਨ ਦੇ ਵਿੱਚ ਕਰੋੜਾਂ ਜੀਵਾਂ ਨੂੰ ਵੀ ਆਜ਼ਾਦ ਕਰਵਾਉਣਾ ਹੈ। ਜੇ ਮਨ ਆਪ ਤੇ ਆਜ਼ਾਦ ਹੋ ਗਿਆ ਪਰ ਇਹਨਾਂ ਜੀਵਾਂ ਨੂੰ ਆਜ਼ਾਦ ਨਾ ਕਰਵਾਇਆ, ਇਹ ਜੀਵ ਕੌਣ ਨੇ? ਮਨ ਕੌਣ ਹੈ? ਮਨ ਰਾਜਾ ਹੈ, ਇਹ ਜੀਵ ਪਰਜਾ ਹੈ, ਇਹ ਜੀਵ ਪਰਜਾ ਹੈ। ਹੁਣ ਪਰਜਾ ਜੇ ਮੁਕਤ ਨਾ ਹੋਈ, ਪਰਜਾ ਤੇ ਗੁਲਾਮ ਬੈਠੀ ਹੈ, ਪਰ ਰਾਜਾ ਆਜ਼ਾਦ ਹੋ ਕੇ ਕੀ ਕਰੇਗਾ? ਜਿੱਥੇ ਰਾਜੇ ਨੇ ਆਜ਼ਾਦ ਹੋਣਾ ਨਾ, ਉੱਥੇ ਰਾਜੇ ਨੇ ਪਰਜਾ ਨੂੰ ਵੀ ਆਜ਼ਾਦ ਕਰਵਾਉਣਾ ਹੈ। ਜਿੱਦਾਂ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ ਨਾ, ਇਹ ਸਰੀਰ ਪ੍ਰਵਾਨ ਹੋਆ। ਜਿੱਦਾਂ ਇਹ ਸਰੀਰ ਪ੍ਰਵਾਨ ਹੁੰਦਾ, ਜਿੱਦਾਂ ਮਨ ਪ੍ਰਵਾਨ ਹੁੰਦਾ, ਉੱਦਾਂ ਹੀ ਇਹ ਸਰੀਰ ਪ੍ਰਵਾਨ ਹੋਏਗਾ। ਇਹਦੇ ਵੀ ਵਿੱਚ ਵਸਣ ਵਾਲੇ ਕਰੋੜਾਂ ਜੀਵ ਨੇ ਜਿਹੜੇ ਗੁਰਮੁਖ ਪਿਆਰਿਓ, ਉਹਨਾਂ ਨੂੰ ਵੀ ਆਜ਼ਾਦੀ ਦਿਵਾਉਣੀ ਹੈ, ਉਹਨਾਂ ਨੂੰ ਵੀ ਮੁਕਤ ਕਰਵਾਉਣਾ ਹੈ। ਇਸ ਲਈ ਅਸੀਂ ਨੇ ਇਹ ਸਰੀਰ ਨੂੰ ਪ੍ਰਵਾਨਗੀ ਦਿਵਾਉਣੀ ਹੈ। ਕਦੋਂ ਮਿਲੇਗੀ? ਘਰ ਸੁਭਾਗੇ ਸ਼ਬਦ ਬਾਜੇ। ਘਰ, ਉੱਥੇ ਇਹਨੂੰ ਕਿਲ੍ਹਾ ਆਖਿਆ ਸੀ, ਉੱਥੇ ਆਪਾਂ ਇਹਨੂੰ ਗੜ੍ਹ ਵੀ ਆਖਿਆ ਸੀ, ਉੱਥੇ ਆਪਾਂ ਇਹਨੂੰ ਸ਼ਹਿਰ ਵੀ ਆਖਿਆ ਸੀ, ਪਰ ਹੁਣ ਆਪਾਂ ਇਸ ਨੂੰ ਕੀ ਆਖਿਆ? ਘਰ। ਹੁਣ ਆਪਾਂ ਇਸ ਨੂੰ ਕੀ ਆਖਿਆ? ਘਰ। ਇਹ ਘਰ ਉਸ ਵਕਤ ਸੁਭਾਗਾ ਭਰਿਆ ਹੋਏਗਾ, ਇਹਦੇ ਅੰਦਰ ਵਸਣ ਵਾਲੇ ਜੀਵ ਵੀ ਉਸ ਵਕਤ ਸੁਭਾਗਾ ਭਰੇ ਹੋਣਗੇ ਜਿਸ ਦਿਨ ਗੁਰਮੁਖ ਪਿਆਰਿਓ ਇਸ ਦੇ ਅੰਦਰ ਪੰਜ ਸ਼ਬਦ ਪ੍ਰਗਟ ਹੋਣਗੇ।
ਜਿਹੜੇ ਆਪਾਂ ਰੋਜ਼ ਪੜ੍ਹਦੇ ਆ ਨਾ, ਪੰਜ ਸ਼ਬਦ ਬਾਜੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਬਾਜੇ, ਕਲਾ ਜਿਤ ਕਰ ਧਾਰੀਆ। ਜਿਸ ਦਿਨ ਇਹਦੇ ਅੰਦਰ ਪੰਜ ਸ਼ਬਦ ਪ੍ਰਗਟ ਹੋ ਗਏ, ਫਿਰ ਕਲਾ ਵਰਤੇਗੀ। ਜਦੋਂ ਕਲਾ ਵਰਤੇਗੀ, ਕਿਹੜੀ ਕਲਾ ਹੈ? ਉਹ ਕਲਾ ਇਹ ਵਰਤੇਗੀ ਕਿ ਜਿਹੜਾ ਇਹ ਮਨ ਰਾਜਾ ਹੈ ਨਾ, ਮਨ ਰਾਜਾ, ਉਹਨਾਂ ਪੰਜਾਂ ਦੂਤਾਂ ਨੂੰ ਵਸ ਕਰ ਲਏਗਾ, ਉਹਨਾਂ ਪੰਜਾਂ ਦੂਤਾਂ ਨੂੰ ਵਸ ਕਰ ਲਏਗਾ। ਅਤੇ ਆਖਰੀ ਵਾਰ ਜਿਹੜਾ ਕਾਲ ਹੈ, ਕਾਲ, ਕਾਲ ਨੂੰ ਵੀ ਕਾਬੂ ਕਰੇਗਾ। ਫਿਰ ਆਪਾਂ ਕੀ ਪੜ੍ਹਦੇ ਹਾਂ? ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਫਿਰ ਉਸ ਨੂੰ ਵੀ ਆਪਾਂ ਨੇ ਮਾਰ ਮੁਕਾ ਦੇਣਾ। ਉਸ ਦਿਨ ਆਪਣੀ ਜਿੱਤ ਹੋਏਗੀ, ਉਸ ਦਿਨ ਆਪਣੀ ਜਿੱਤ ਹੋਏਗੀ। ਹੁਣ ਫੇਰ ਇੱਕ ਥਾਂ ਤੇ ਪਾਤਸ਼ਾਹ ਕਹਿ ਰਹੇ ਹੈ, ਇਹ ਜਿਹੜਾ ਮਨ ਹੈ ਇਹ ਰਾਜਾ ਹੈ। ਕਿੱਥੇ ਆਖਿਆ? ਪਾਤਸ਼ਾਹ ਕਹਿੰਦੇ, ਕਾਇਆ ਨਗਰੀ ਇਹ ਮਨ ਰਾਜਾ। ਇਹ ਕਾਇਆ ਹੈ ਜਿਹੜੀ, ਇਹ ਨਗਰੀ ਹੈ, ਇਹ ਸ਼ਹਿਰ ਹੈ, ਇਹ ਕਿਲ੍ਹਾ ਹੈ, ਇਹ ਗੜ੍ਹ ਹੈ, ਇਹ ਪਿੰਡ ਹੈ। ਪਰ ਜਿਹੜਾ ਮਨ ਹੈ ਆਪਣਾ, ਇਹ ਰਾਜਾ ਹੈ। ਕਹਿਣ ਦਾ ਭਾਵ ਇਸ ਮਨ ਨੇ ਇਸ ਪਰਜਾ ਨੂੰ ਵੀ ਆਜ਼ਾਦੀ ਦਿਵਾਉਣੀ ਹੈ। ਪਰਜਾ ਨੂੰ ਆਜ਼ਾਦੀ ਉਦੋਂ ਮਿਲੇਗੀ ਜਦੋਂ ਸਾਡੇ ਅੰਦਰ ਸ਼ਬਦ ਪ੍ਰਗਟ ਹੋਣਗੇ। ਜੇ ਸ਼ਬਦ ਪ੍ਰਗਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰੀ ਹੈ ਗੁਰਮੁਖ ਪਿਆਰਿਓ ਸਿਮਰਨ ਕਰਨਾ। ਪਤਾ ਲੱਗਿਆ? ਦੂਜਾ ਸਿਮਰਨ ਆਪਾਂ ਨੇ ਕਾਹਦੇ ਲਈ ਕਰਨਾ? ਸ਼ਬਦਾਂ ਨੂੰ ਪ੍ਰਗਟ ਕਰਨ ਦੇ ਲਈ ਕਰਨਾ। ਤੀਜੀ ਵਾਰ ਕੀ ਫੇਰ ਸਿਮਰਨ ਬੰਦ ਹੋ ਜਾਏਗਾ? ਨਹੀਂ, ਅਜੇ ਸਿਮਰਨ ਬੰਦ ਨਹੀਂ ਹੋਣਾ। ਕਿਸ ਲਈ? ਕਿਉਂਕਿ ਹੁਣ ਆਪਾਂ ਨੇ ਜਿਹੜਾ ਸਿਮਰਨ ਕਰਨਾ ਹੈ, ਆਪਾਂ ਨੇ ਆਪਣੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਉਤਾਰਨ ਦੇ ਲਈ ਕਰਨਾ ਹੈ। ਹੁਣ ਸਿਮਰਨ ਕਾਹਦੇ ਲਈ ਕਰਨਾ ਆਪਾਂ ਨੇ? ਆਪਣੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ। ਕਿਹੜਾ ਕਰਜ਼ਾ ਚੜ੍ਹਿਆ ਉਹ ਵੀ ਹੁਣ ਦੱਸੀਏ ਵੀ ਕਰਜ਼ਾ ਕਿਹੜਾ ਚੜ੍ਹਿਆ ਹੋਇਆ। ਆਪਣੇ ਸਿਰ ਦੇ ਉੱਤੇ ਕਰਜ਼ਾ ਚੜ੍ਹਿਆ ਹੋਇਆ ਇਹਨਾਂ ਸਵਾਸਾਂ ਦਾ। ਇਹ ਸਵਾਸ ਐਨੇ ਮਹਿੰਗੇ, ਐਨੇ ਕੀਮਤੀ ਹੈ ਕਿ ਆਪਾਂ ਪੂਰੇ ਪੰਜਾਬ ਦੀ ਜਾਇਦਾਦ ਵੇਚ ਦਈਏ, ਸਾਨੂੰ ਇੱਕ ਵੀ ਸਵਾਸ ਮੁੱਲ ਨਹੀਂ ਮਿਲਦਾ, ਇੰਨਾ ਮਹਿੰਗਾ। ਪਰ ਆਪਾਂ ਕਿੰਨੇ ਖਰਚ ਕਰਦੇ ਹਾਂ ਰੋਜ਼? ਤਕਰੀਬਨ 24,000।
ਜੇ ਦੁਨਿਆਵੀ ਧਨ ਦਾ ਦਿਨ ਦੇ ਵਿੱਚ ਕਿਤੇ 500-400 ਰੁਪਈਆ ਸਾਡਾ ਗੁੰਮ ਹੋ ਜੇ, ਗਵਾਚ ਜੇ, ਇੱਧਰ ਉੱਧਰ ਗਲਤੀ ਨਾਲ ਚੱਲ ਜਾਵੇ, ਸਾਰਾ ਟੱਬਰ ਨੂੰ ਭਾਜੜ ਪੈ ਜਾਂਦੀ ਹੈ ਕਿ 500 ਰੁਪਈਆ ਇੱਥੇ ਧਰਿਆ ਸੀ, ਕਿੱਧਰ ਗਿਆ। ਸਾਰੇ ਲੱਭਣ ਲੱਗ ਜਾਂਦੇ ਐ। ਬੱਚਿਆਂ ਨੂੰ ਕੁੱਟ ਦਿੰਦੇ ਹੋ 500 ਰੁਪਈਏ ਪਿੱਛੇ। ਗੁਰਮੁਖੋ, ਉਹ 500 ਤੇ ਕਿਤੋਂ ਹੋਰ ਵੀ ਬਣ ਜਾਏਗਾ, ਆਪਾਂ ਫੇਰ ਵੀ ਕਮਾਈ ਕਰ ਲਵਾਂਗੇ। ਪਰ ਜਿਹੜਾ ਅਸਲ ਘਾਟਾ ਪੈਂਦਾ ਉਸ ਘਾਟੇ ਵੱਲ ਤੇ ਧਿਆਨ ਹੀ ਨਹੀਂ ਦਿੱਤਾ ਕਦੇ। ਕਿਹੜਾ ਪੈਂਦਾ? ਪਰਿਵਾਰ ਦੇ ਕੱਲੇ ਕੱਲੇ ਮੈਂਬਰ ਨੂੰ 24-24 ਹਜ਼ਾਰ ਦਾ ਘਾਟਾ ਪੈਂਦਾ, 24-24 ਹਜ਼ਾਰ ਦਾ। ਅਤੇ ਨਾ ਇਹ ਕਿਤੋਂ ਹੋਰ ਮਿਲਦੇ ਆ, ਵੀ ਕਿਤੋਂ ਹੋਰ ਮਿਲ ਜਾਣ, ਕਿਤੋਂ ਹੋਰ ਨਹੀਂ ਮਿਲਦੇ। ਇਸ ਕਰਕੇ ਇਹ ਚਵਾ ਜਿਹੜਾ 24,000 ਸਵਾਸ ਰੋਜ਼ ਮਿਲਦੇ ਹੈ, ਇਹਦਾ ਆਪਣੇ ਸਿਰ ਦੇ ਉੱਤੇ ਕਰਜ਼ਾ ਚੜ੍ਹ ਗਿਆ। ਇਸ ਕਰਜ਼ੇ ਨੂੰ ਉਤਾਰਨਾ ਸੀ ਕਿਵੇਂ? ਆਪਾਂ ਨੇ ਇਸ ਦੇ ਬਦਲੇ ਨਾਮ ਧਨ ਦਾ ਵਪਾਰ ਕਰਨਾ ਸੀ। ਨਾਮ ਧਨ ਦਾ ਵਪਾਰ ਕਰਨਾ ਸੀ। ਆਪਾਂ ਵਪਾਰੀ ਬਣ ਕੇ ਆਏ ਸੀ। ਕਿੱਦਾਂ ਹੋਏਗਾ? ਵੈਸੇ ਦਾਸ ਨੇ ਕਈ ਵਾਰ ਸੰਗਤ ਨੂੰ ਪਹਿਲਾਂ ਵੀ ਦੱਸਿਆ ਕਿ ਇਸ ਸਵਾਸ ਦੇ ਆਪਾਂ ਨੇ ਸਵਾਸ ਦੇ ਉੱਤੇ ਗੁਰਮੰਤਰ ਦੀ ਮੋਹਰ ਲਾਉਣੀ ਹੈ। ਸਵਾਸ ਦੇ ਉੱਤੇ ਗੁਰਮੰਤਰ ਦੀ ਮੋਹਰ ਲਾਉਣੀ ਹੈ। ਜਿੰਨੇ ਸਵਾਸਾਂ ਤੇ ਅਸੀਂ ਗੁਰਮੰਤਰ ਦੀ ਮੋਹਰ ਲਾਤੀ, ਉਹ ਗੁਰਮੁਖ ਪਿਆਰਿਓ ਖਰੇ ਹੋ ਜਾਣਗੇ, ਖਰੇ। ਜਿਹੜੇ ਸਵਾਸ ਦੇ ਉੱਤੇ ਮੋਹਰ ਨਾ ਲੱਗੀ, ਉਹ ਖੋਟੇ ਹੋਣਗੇ, ਖੋਟੇ। ਜਿਸ ਦਿਨ ਫਿਰ ਅਸੀਂ ਇਸ ਕਾਇਆ ਨੂੰ ਛੱਡ ਕੇ ਜਾਵਾਂਗੇ, ਇਹ ਸਵਾਸਾਂ ਦੀਆਂ ਪੰਡਾਂ ਬੰਨ੍ਹ ਕੇ ਜਮਾਂ ਨੇ ਸਾਡੇ ਸਿਰ ਤੇ ਰੱਖ ਦੇਣੀਆਂ ਨੇ। ਫਿਰ ਉੱਥੇ ਜਾ ਕੇ ਧਰਮ ਰਾਜ ਦੇ ਕੋਲ ਇਹਨਾਂ ਸਵਾਸਾਂ ਦੀਆਂ ਪੰਡਾਂ ਖੋਲ੍ਹਣੀਆਂ ਨੇ। ਉਸ ਤੋਂ ਪਹਿਲਾਂ ਪਿੱਛੇ ਹਟੀਏ ਥੋੜ੍ਹਾ, ਜਦੋਂ ਇਹ ਸਵਾਸਾਂ ਦੀਆਂ ਪੰਡਾਂ, ਇਹ ਝੂਠ, ਨਿੰਦਿਆ, ਚੁਗਲੀ, ਵੈਰ ਵਿਰੋਧ ਦੀਆਂ ਪੰਡਾਂ ਚੱਕ ਕੇ ਆਪਾਂ ਤੁਰਾਂਗੇ, ਜਿਹੜੇ ਰਸਤੇ ਵਿੱਚ ਦੀ ਆਪਾਂ ਨੇ ਜਾਣਾ ਨਾ, ਉਸ ਰਸਤੇ ਦੇ ਵਿੱਚ ਹਉਮੈ ਦੇ ਕੰਡੇ ਖਿੱਲਰੇ ਪਏ ਆ।
ਉਸ ਰਸਤੇ ਦੇ ਵਿੱਚ ਹਉਮੈ ਦੇ ਕੰਡੇ ਖਿਲਰੇ ਪਏ ਐ। ਜਦੋਂ ਆਪਾਂ ਉਹ ਪੰਡਾਂ ਲੈ ਕੇ ਚੱਲਾਂਗੇ, ਉਹ ਕੰਡੇ ਸਾਡੇ ਚੁਭਣੇ ਆ। ਆਪਾਂ ਉਹ ਕੰਡਾ ਕੱਢਣ ਦੇ ਲਈ ਜਦੋਂ ਧੌਣ ਨੀਵੀਂ ਕਰਾਂਗੇ, ਜਮਾਂ ਨੇ ਸਾਡੇ ਸਿਰ ਦੇ ਵਿੱਚ ਡੰਡਾ ਮਾਰਨਾ। ਕੀ ਕਹਿਣਾ ਕਿ ਨਹੀਂ, ਉਦੋਂ ਤੇ ਹਉਮੈ ਖਿਲਾਰਦਾ ਫਿਰਦਾ ਸੀ, ਉਦੋਂ ਤੇ ਗੱਲ ਗੱਲ ਤੇ ਹਉਮੈ ਕਰਦਾ ਸੀ, ਇਹ ਹਉਮੈ ਦੇ ਕੰਡੇ ਤੈਂ ਹੀ ਖਿਲਾਰੇ ਐ, ਤੇਰੇ ਹੀ ਹੁਣ ਲੱਗਣੇ ਐ, ਤੂੰ ਚੱਲ ਸਿੱਧਾ ਹੋ ਕੇ ਤੁਰ। ਹੁਣ ਗੁਰੂ ਅੱਧੀ ਸੰਗਤ ਨੇ ਕਹਿ ਦੇਣਾ ਕਿ ਭਾਈ ਸਾਹਿਬ ਲਿਖਿਆ ਕਿੱਥੇ ਹੈ, ਕੌਣ ਕਹਿੰਦਾ? ਇਹ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਆਪਾਂ ਰੋਜ਼ ਸ਼ਾਇਦ ਰਹਿਰਾਸ ਸਾਹਿਬ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ। ਕੀ ਪੜ੍ਹਦੇ ਹਾਂ? ਜਿਉਂ ਜਿਉਂ ਚੱਲੈ ਚੁਭੈ ਦੁੱਖ ਪਾਵੈ। ਫਿਰ ਉਦੋਂ ਦੁੱਖ ਲੱਗਦਾ ਗੁਰਮੁਖ ਪਿਆਰਿਓ। ਜਿਉਂ ਜਿਉਂ ਚੱਲੈ ਚੁਭੈ ਦੁੱਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੇ। ਉਸ ਵੇਲੇ ਜਮਕਾਲ ਸਿਰ ਦੇ ਵਿੱਚ ਡੰਡਾ ਮਾਰਦੇ ਆ। ਹੁਣ ਇਹ ਜਿਹੜਾ ਧਨ ਸੀ, ਇੱਥੇ ਇਹਨਾਂ ਦੀ ਫਿਰ ਪਰਖ ਹੁੰਦੀ ਹੈ। ਧਰਮਰਾਜ ਦੇ ਕੋਲ ਜਾ ਕੇ ਪੰਡਾਂ ਇਹ ਖੋਲ੍ਹੀਆਂ ਜਾਂਦੀਆਂ ਨੇ। ਫਿਰ ਪਾਤਸ਼ਾਹ ਇਹ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕਰਦੇ ਆ। ਕੀ ਕਹਿੰਦੇ ਆ? ਕਹਿੰਦੇ ਜਿਹੜਾ ਇਹ ਪੰਡਾਂ ਨੇ ਨਾ, ਇਹ ਜਿਹੜੀਆਂ ਪੰਡਾਂ ਨੇ ਇਹ ਖੁੱਲ੍ਹਦੀਆਂ ਨੇ। ਇੱਕ ਖੋਟੇ ਇੱਕ ਖਰੇ, ਦੋ ਪ੍ਰਕਾਰ ਦੇ ਉਹਦੇ ਵਿੱਚ ਇਹ ਸਵਾਸ ਹੁੰਦੇ ਆ। ਕੌਣ ਪਰਖਦਾ? ਆਪੇ ਪਰਖੈ ਪਰਖਣਹਾਰ। ਉਹ ਪਰਖਣਹਾਰਾ ਪਰਖਦਾ। ਉਹ ਕੌਣ ਹੈ? ਉਹਨੂੰ ਕਹਿੰਦੇ ਆ ਸ਼ਾਹ, ਉਹਨੂੰ ਕਹਿੰਦੇ ਆ ਸ਼ਾਹ। ਅਤੇ ਜਿਹੜੇ ਉਹਨਾਂ ਦੇ ਵਿੱਚੋਂ ਖਰੇ ਹੁੰਦੇ ਆ, ਉਹਨਾਂ ਨੂੰ ਖਜ਼ਾਨੇ ਦੇ ਵਿੱਚ ਪਾ ਲੈਂਦੇ ਆ। ਜਿਹੜੇ ਉਹਨਾਂ ਚੋਂ ਖੋਟੇ ਹੁੰਦੇ ਆ, ਉਹਨਾਂ ਨੂੰ ਬਾਹਰ ਸੁੱਟਿਆ ਜਾਂਦਾ ਹੈ। ਮੇਰੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਜ਼ਿਕਰ ਕਰਦੇ ਹੈ। ਕੀ ਕਹਿੰਦੇ ਹੈ? ਖਰੇ ਖਜ਼ਾਨੇ ਪਾਈਨ, ਖੋਟੇ ਸੁੱਟੀਆਂ ਬਾਹਰ ਵਾਰ। ਕਹਿੰਦੇ ਖਰਿਆਂ ਨੂੰ ਪਰਖ ਕੇ ਖਜ਼ਾਨੇ ਦੇ ਵਿੱਚ ਪਾ ਲੈਂਦੇ ਐ ਅਤੇ ਖੋਟਿਆਂ ਨੂੰ ਬਾਹਰ ਸਿੱਟ ਦਿੰਦੇ ਆ ਗੁਰਮੁਖ ਪਿਆਰੇ। ਹੁਣ ਗੱਲ ਆ ਗਈ ਮੇਰੇ ਮਾਲਕ ਦੇ ਚਰਨੀ ਲੱਗਣ ਦੀ।
ਮੇਰੇ ਮਾਲਕ ਦਾ ਹੁਕਮ ਮੰਨਣ ਦੀ, ਸਤਿਗੁਰੂ ਦੀ ਸੇਵਾ ਕਰਨ ਦੀ। ਜਦੋਂ ਆਪਾਂ ਸਤਿਗੁਰੂ ਦੀ ਸੇਵਾ ਕਰਦੇ ਹਾਂ ਨਾ, ਫਿਰ ਸਤਿਗੁਰੂ ਦੇ ਵਿੱਚ ਐਡੀ ਪਾਵਰ ਹੈ, ਐਨੀ ਪਾਵਰ ਹੈ, ਉਹ ਸਾਡੇ ਪਹਿਲਾਂ ਦੇ ਵੀ ਜਿਹੜੇ ਅਸੀਂ ਖੋਟੇ ਕਰਕੇ ਸੁੱਟੇ ਸੀ, ਉਹਨਾਂ ਨੂੰ ਗੁਰਮੁਖ ਪਿਆਰਿਓ ਖਰੇ ਕਰ ਲੈਂਦਾ। ਉਹਨਾਂ ਨੂੰ ਕੀ ਕਰਦਾ? ਖਰੇ ਕਰ ਲੈਂਦਾ। ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨ ਹਾਰ। ਜਿਹੜਾ ਸਤਿਗੁਰ ਹੈ ਉਹ ਖੋਟਿਆਂ ਤੋਂ ਖਰੇ ਕਰ ਦਿੰਦਾ ਹੈ। ਜੇ ਆਪਣੇ ਵੀ ਪਹਿਲਾਂ ਖੋਟੇ ਹੋ ਗਏ ਤਾਂ ਗੁਰਮੁਖ ਪਿਆਰਿਓ ਖਰੇ ਕਰ ਲਓ ਉਹਨਾਂ ਨੂੰ, ਉਹਨਾਂ ਨੂੰ ਖਰੇ ਕਰ ਲਓ ਗੁਰਮੁਖ ਪਿਆਰਿਓ, ਨਹੀਂ ਤੇ ਬੜਾ ਮੁਸ਼ਕਲ ਹੋ ਜਾਣਾ, ਬੜਾ ਮੁਸ਼ਕਲ ਹੋ ਜਾਣਾ। ਲੇਖਾ ਜੋਖਾ ਮੰਗਿਆ ਜਾਣਾ, ਲੇਖਾ ਜੋਖਾ ਬੜੀ ਬਰੀਕੀ ਦੇ ਨਾਲ ਹੋਏਗਾ। ਨਾ ਤੇ ਉੱਥੇ ਜਿੱਦਾਂ ਇੱਥੇ ਆਪਾਂ ਕਹਿ ਦਿੰਦੇ ਹਾਂ ਨਾ, ਕਿਸੇ MLA ਨਾਲ ਦੋਸਤੀ ਹੋਏਗੀ ਤੇ ਸਾਨੂੰ ਜੇਲ੍ਹ 'ਚੋਂ ਛਡਾ ਲੇਗਾ, ਕਿਸੇ ਥਾਣੇਦਾਰ ਨਾਲ, ਕਿਸੇ ਵੱਡੇ ਅਫਸਰ ਨਾਲ ਦੋਸਤੀ ਹੋਏਗੀ, ਜੇਲ੍ਹ 'ਚੋਂ ਛਡਾ ਲਏਗਾ। ਉੱਥੇ ਗੁਰਮੁਖ ਪਿਆਰਿਓ ਇਹਨਾਂ ਅਫਸਰਾਂ ਦੀ ਨਹੀਂ ਚੱਲਣੀ, ਉੱਥੇ ਕਿਸੇ ਦੀ ਸਿਫਾਰਸ਼ ਨਹੀਂ ਲੱਗਣੀ, ਉੱਥੇ ਪੈਸਾ ਵੀ ਨਹੀਂ ਚੱਲਣਾ, ਇਹ ਪੈਸਾ ਉੱਥੇ ਜਾਂਦਾ ਵੀ ਨਹੀਂ। ਹਾਂ, ਇੱਕ ਗੱਲ ਹੈ, ਪਰ ਜੇ ਤੁਹਾਡੇ ਕੋਲੇ ਪੈਸਾ ਹੈ ਤੁਹਾਡੀ ਮਦਦ ਹੋ ਸਕਦੀ ਹੈ, ਪਰ ਇੱਕ ਸ਼ਰਤ ਹੈ ਕਿ ਉੱਥੇ ਆਹ ਪੈਸਾ ਨਹੀਂ ਚਾਹੀਦਾ, ਉੱਥੇ ਆਹ ਦੁਨਿਆਵੀ ਪੈਸਾ ਨਹੀਂ ਚਾਹੀਦਾ, ਉੱਥੇ ਚਾਹੀਦਾ ਨਾਮ ਧਨ। ਨਾਮ ਧਨ, ਨਾਮ ਧਨ ਕਿੱਦਾਂ ਆਉਂਦਾ, ਕਿੱਦਾਂ ਬਣਦਾ? ਜਿਹੜਾ ਸਵਾਸ ਅਸੀਂ ਮਾਲਕ ਨੇ ਸਾਨੂੰ ਦਿੱਤਾ 24,000, ਉਹ 24,000 ਸਵਾਸ ਦੇ ਵਿੱਚ ਜਿੰਨਿਆਂ ਸਵਾਸਾਂ ਦੇ ਉੱਤੇ ਅਸੀਂ ਗੁਰਮੰਤਰ ਦੀ ਮੋਹਰ ਲਾ ਦਾਂਗੇ, ਉਹ ਓਨੇ ਹੀ ਸਵਾਸ ਅਸੀਂ ਨਾਮ ਧਨ ਦੇ ਵਿੱਚ ਬਦਲ ਦਿਆਂਗੇ, ਓਨੇ ਹੀ ਸਵਾਸ ਨਾਮ ਧਨ ਦੇ ਵਿੱਚ ਬਦਲ ਦਿਆਂਗੇ। ਜਦੋਂ ਆਪਾਂ ਕਰੋੜਾਂ ਸਵਾਸਾਂ ਦੇ ਨਾਮ ਧਨ ਗੁਰਮੰਤਰ ਦੀ ਮੋਹਰ ਲਾ ਦਿੱਤੀ, ਫਿਰ ਉਸ ਵੇਲੇ ਗੁਰਮੁਖ ਪਿਆਰਿਓ ਸਾਨੂੰ ਸ਼ਾਹ ਦਾ ਅਹੁਦਾ ਮਿਲ ਜਾਂਦਾ ਹੈ। ਸ਼ਾਹ ਦਾ, ਸ਼ਾਹ ਇਸ ਦੁਨੀਆ ਦੇ ਵਿੱਚ ਕਿਹਨੂੰ ਕਹਿੰਦੇ ਹੈ? ਜਿਹਦੇ ਕੋਲੇ ਜ਼ਿਆਦੇ ਧਨ ਹੁੰਦਾ ਉਹਨੂੰ ਸ਼ਾਹ ਕਹਿੰਦੇ ਆ। ਪਰ ਮੇਰੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕਰਦੇ ਆ, ਆਪਾਂ ਨੂੰ ਵੀ ਕਹਿੰਦੇ ਐ ਕਿ ਬੱਚਿਓ ਤੁਸੀਂ ਵੀ ਸ਼ਾਹ ਬਣ ਸਕਦੇ ਹੋ, ਤੁਸੀਂ ਵੀ ਸ਼ਾਹ ਬਣ ਸਕਦੇ ਹੋ, ਭਾਵ ਆਪਾਂ ਵੀ ਸ਼ਾਹ ਬਣ ਸਕਦੇ ਹਾਂ। ਜੇ ਸਾਡੇ ਕੋਲੇ ਧਨ ਹੈ ਤਾਂ ਉੱਥੇ ਸਾਡੀ ਫਰਮਾਇਸ਼, ਸਾਡਾ ਪੈਸਾ ਕੰਮ ਕਰੇਗਾ। ਹੁਣ ਸ਼ਾਹ ਕੌਣ ਹੈ ਆਪਣੇ ਚੋਂ? ਗੁਰੂ ਨੂੰ ਪੁੱਛਾਂਗੇ, ਗੁਰੂ ਜੀ ਸਾਡੇ ਚੋਂ ਸ਼ਾਹ ਕੌਣ ਹੈ? ਫਿਰ ਗੁਰੂ ਜੀ ਗੁਰਬਾਣੀ 'ਚ ਸਮਝਾਉਣਾ ਕਰਦੇ ਐ, ਨਾਮ ਧਨ ਜਿਸ ਜਨ ਕੈ ਪੱਲੇ ਸੇਈ ਪੂਰੇ ਸ਼ਾਹ। ਕਹਿੰਦੇ ਉਹ ਪੂਰੇ ਸ਼ਾਹ ਨੇ ਜਿਨ੍ਹਾਂ ਦੇ ਪੱਲੇ ਨਾਮ ਧਨ ਹੈ। ਗੁਰਮੁਖ ਪਿਆਰਿਓ, ਦੁਨਿਆਵੀ ਧਨ ਨੂੰ ਛੱਡੋ, ਨਾਮ ਧਨ ਦੇ ਭੰਡਾਰੇ ਭਰ ਲਓ, ਬਣ ਜੋ ਸ਼ਾਹ। ਜਦੋਂ ਅਸੀਂ ਸ਼ਾਹ ਬਣ ਗਏ, ਫਿਰ ਮੇਰੇ ਸਾਹਿਬਾਂ ਨੇ ਸਾਨੂੰ ਸ਼ਾਹ ਬਣਾ ਦੇਣਾ। ਜਦੋਂ ਸ਼ਾਹ ਹੋ ਗਏ, ਸਾਡੇ ਆਲੇ ਦੁਆਲੇ ਨਾਮ ਧਨ ਦੇ ਢੇਰ ਹੋਣੇ ਆ। ਜਿੱਦਾਂ ਇੱਥੇ ਬਿਲਕੁਲ ਸੇਮ ਕਹਾਣੀ, ਜਿਹੜੀ ਆਪਣੇ ਬਾਹਰ ਦੀ ਕਹਾਣੀ ਹੈ ਨਾ, ਇਹ ਸੇਮ ਅੰਦਰ ਦੀ ਕਹਾਣੀ ਹੈ। ਇੱਥੇ ਜਿਹਦੇ ਕੋਲੇ ਪੈਸੇ ਹੁੰਦੇ ਆ, ਜਿਹਦੇ ਕੋਲ ਇੱਥੇ ਪੈਸੇ ਹੁੰਦੇ ਆ, ਉਹਦੇ ਸਾਰੇ ਆਲੇ ਦੁਆਲੇ ਫਿਰਦੇ ਆ, ਉਹਦਾ ਧੰਦਾ ਕਰਨ ਨੂੰ ਸਾਰੇ ਤਿਆਰ ਨੇ। ਐਦਾਂ ਹੀ ਜਿਹਦੇ ਕੋਲੇ ਨਾਮ ਧਨ ਹੈ, ਉਹਦਾ ਧਰਮਰਾਜ ਵੀ ਮਿੱਤਰ ਹੈ, ਚਿੱਤਰਗੁਪਤ ਵੀ ਮਿੱਤਰ ਨੇ, ਜਮਦੂਤ ਵੀ ਮਿੱਤਰ ਨੇ, ਉਹਦੇ ਸਾਰੇ ਮਿੱਤਰ ਨੇ। ਚਲੋ ਫਿਰ ਆਪਾਂ ਮਿਹਨਤ ਕਰੀਏ, ਉਪਰਾਲਾ ਕਰੀਏ। ਕਥਾ ਰੋਜ਼ ਸੁਣਦੇ ਹਾਂ, ਕਥਾ ਸੁਣ ਕੇ ਸਾਡਾ ਪਾਰ ਉਤਾਰਾ ਨਹੀਂ ਹੋਣਾ, ਕਥਾ ਸੁਣ ਕੇ ਅਸੀਂ ਧਨ ਨਹੀਂ ਕਮਾ ਸਕਦੇ। ਜੇ ਧਨ ਕਮਾਉਣਾ ਤਾਂ ਸਾਨੂੰ ਚਿੰਤਾ ਛੱਡ ਕੇ ਚਿੰਤਨ ਕਰਨਾ ਪਏਗਾ, ਸਾਨੂੰ ਗੁਰਮੰਤਰ ਦ੍ਰਿੜ ਕਰਨਾ ਪਏਗਾ। ਹੁਣ ਆਪਾਂ ਸਾਰਿਆਂ ਨੇ ਗੁਰਮੰਤਰ ਨੂੰ ਦ੍ਰਿੜ ਕਰਨਾ ਅਤੇ ਗੁਰਮੰਤਰ ਨੂੰ ਦ੍ਰਿੜ ਕਰਨ ਦੇ ਲਈ ਰੋਜ਼ ਦੱਸਿਆ ਜਾਂਦਾ ਹੈ, ਜਦੋਂ ਅੰਦਰ ਪੌਣ ਜਾਂਦੀ ਹੈ ਵਾਹ ਉਚਾਰਨ ਕਰਨਾ, ਜਦੋਂ ਬਾਹਰ ਪੌਣ ਆਉਂਦੀ ਹੈ ਉਦੋਂ ਗੁਰੂ ਉਚਾਰਨ ਕਰਨਾ ਅਤੇ ਆਪਣੀ ਆਵਾਜ਼ ਆਪ ਸੁਣਨੀ ਹੈ। ਗੁਰਮੁਖ ਪਿਆਰਿਓ, ਨੇਤਰਾਂ ਨੂੰ ਬੰਦ ਰੱਖਣਾ। ਦਾਸ ਦੀ ਇੰਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ ਜਿੰਨੀ ਕੁ ਮਾਲਕ ਨੇ ਸੇਵਾ ਲਈ। ਬਾਹਰੋਂ ਆਏ ਹੋਏ ਸੀ, ਸਰੀਰ ਇਜਾਜ਼ਤ ਨਹੀਂ ਦੇ ਰਿਹਾ ਸੀ, ਪਰ ਗੁਰੂ ਘਰ ਦੇ ਪ੍ਰੇਮੀ ਪਿਆਰੇ ਬਹੁਤ ਹੀ ਸਤਿਕਾਰਯੋਗ ਸੰਗਤ ਯੂਪੀ ਤੋਂ ਅੱਜ ਆਈ ਹੈ, ਉਹਨਾਂ ਦੇ ਲਈ ਜ਼ਰੂਰੀ ਬਣਦਾ ਸੀ ਕਿ ਕੁਝ ਸਮਾਂ ਕਥਾ ਵਿਚਾਰ ਕੀਤੀ ਜਾਵੇ। ਉੱਦਾਂ ਤੇ ਅਸੀਂ ਤਕਰੀਬਨ ਗੁਰਮੁਖ ਪਿਆਰਿਓ 7:15 ਵਜੇ ਬਾਹਰੋਂ ਅਜੇ ਆਏ ਸੀ, ਪਰ ਹੁਣ ਆਪਾਂ ਪਿਆਰ ਦੇ ਨਾਲ ਸਾਰੀ ਸੰਗਤ ਨੇ, ਜਿੱਦਾਂ ਰੋਜ਼ ਦੱਸਿਆ ਜਾਂਦਾ ਹੈ, ਅੰਦਰ ਪਾਉਣ ਗਈ ਵਾਹ ਤੇ ਬਾਹਰ ਆਈ ਗੁਰੂ। ਗੁਰਮੁਖ ਪਿਆਰਿਓ, ਦਾਸ ਦੀ ਹਾਜ਼ਰੀ ਪ੍ਰਵਾਨ। ਵਿਚਾਰ ਕਰਦੇ ਹਾਂ, ਹੋਈਆਂ ਗਲਤੀਆਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਸ਼ੁਰੂ।